ਲਓ ਜੀ, ਅਜ ਜੇਹੜਾ ਵਾ ਮੌਸਮ ਨੇ ਆਪਣਾ ਮਿਜਾਜ ਜੇਹੜਾ ਬਦਲ ਲਿਆ ਵਾ ਤੇ ਅਜ ਤੋਂ ਜੇਹੜਾ ਵਾ ਧੁੰਦ ਜੇਹੜੀ ਆ ਉਹ ਪੈਣੀ ਸ਼ੁਰੂ ਹੋ ਗਈ ਆ। ਲਗਭਗ ਕਾਫੀ ਧੁੰਦ ਅੱਜ ਸ਼ਾਮੀਂ ਵੀ ਪੈ ਗਈ ਆ। ਪਹਿਲਾਂ ਬਹੁਤ ਵਧੀਆ ਦਿਨ ਜੇਹੜੇ ਲੱਗਦੇ ਸੀ। ਚਲੋ, ਠੰਡ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜੇਹੜੀਆਂ ਫਸਲਾਂ ਵਾ ਉਹਨਾਂ ਵਾਸਤੇ ਠੰਡ ਜੇਹੜੀ ਆ ਉਹ ਬਹੁਤ ਜ਼ਰੂਰੀ ਆ। ਤੇ ਅਜ ਤੋਂ ਧੁੰਦ ਜੇਹੜਾ ਲੱਗਦਾ ਵਾ ਕਿ ਲਗਾਤਾਰ ਹੁਣ ਦੇਖੋ ਕਿੰਨੇ ਦਿਨ ਪੈਂਦੀ ਆ। ਧੁੰਦ ਜੇਹੜੀ ਆ ਉਹ ਪੈਣੀ ਸ਼ੁਰੂ ਹੋਈ ਆ। ਤੇ ਜਦੋਂ ਧੁੰਦ ਪੈਂਦੀ ਆ ਉਦੋਂ ਹੀ ਜੇਹੜਾ ਆਪਣੇ ਪੰਜਾਬ ਵਿੱਚ ਸਿਆਲ ਜਿਹਾ ਲੱਗਦਾ। ਉਦਾਂ ਦੇ ਧੁੱਪਾਂ ਲੱਗ ਜਾਣ ਤੇ ਫਿਰ ਇਦਾਂ ਲੱਗਦਾ ਜਿਵੇਂ ਸਿਆਲ ਹੁੰਦਾ ਹੀ ਨਹੀਂ ਗਾ। ਤੇ ਪਹਿਲਾਂ ਤਾਂ ਇਦਾਂ ਲੱਗਦਾ ਸੀ ਕਾਫੀ ਦਿਨਾਂ ਤੋਂ, ਐਤਕੀਂ ਸਿਆਲ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਧੁੰਦ ਨਹੀਂ ਪਈ। ਇਦਾਂ ਲੱਗੀ ਜਾਂਦਾ ਸੀ ਕਿ ਜਿਵੇਂ ਇਸ ਵਾਰ ਸਿਆਲ ਜਿਹਾ ਹੋਣਾ ਹੀ ਨਹੀਂ ਹੁੰਦਾ ਜਿਵੇਂ। ਤੇ ਅੱਜ ਹੀ ਧੁੰਦ ਪਈ ਆ ਤੇ ਅੱਜ ਹੀ ਥੋੜ੍ਹਾ ਜਿਹਾ ਲੱਗਣ ਲੱਗ ਗਿਆ ਇੱਕ ਵਾਰੀ ਕਿ ਜਿੱਦਾਂ ਸਿਆਲ ਦਾ ਮੌਸਮ ਜੇਹੜਾ ਵਾ ਉਹ ਪੂਰਾ ਜ਼ੋਰ ਤੇ ਆ। ਠੰਡ ਜੇਹੜੀ ਅੱਜ ਉਹਨੇ ਜ਼ੋਰ ਫੜ ਲਿਆ ਨਾਲ ਹੀ। ਤੇ ਹੁਣ ਜੇਹੜਾ ਵਾ ਉਹ ਧੁੰਦ ਨੇ ਪੈਣਾ ਸ਼ੁਰੂ ਕਰ ਦਿੱਤਾ ਤੇ ਇਹਦੇ ਨਾਲ ਜੇਹੜਾ ਵਾ ਤਰੇਲ ਵੱਧ ਪੈਣ ਲੱਗ ਪੈਂਦੀ, ਨਮੀ ਵੱਧ ਹੋ ਜਾਂਦੀ ਆ ਤੇ ਠੰਡ ਵਾ ਆਟੋਮੈਟਿਕ ਹੀ ਜ਼ਿਆਦਾ ਲੱਗਣ ਲੱਗ ਪੈਂਦੀ ਆ। ਤੇ ਚਲੋ ਦੌੜ ਲਾਓ, ਚਲੋ ਦੌੜ ਲਾਓ, ਚਲੋ ਦੌੜ ਲਾਓ, ਚਲੋ, ਚਲੋ ਭੱਜੋ। ਨਹੀਂ, ਇੱਕ ਵਾਰੀ ਖੜ ਕੇ ਇਕੱਠੇ ਭੱਜੋ ਨਾ। ਬੱਚੇ ਭੱਜਦੇ ਰਹਿਣ ਤੇ ਠੰਡ ਨਹੀਂ ਲੱਗਦੀ ਇਹਨਾਂ ਨੂੰ। ਤੇ ਜੇ ਉਦਾਂ ਜੇਹੜਾ ਵਾ ਉਹ ਕਿਤੇ ਵੀ ਖੜੇ ਹੋਈਏ, ਠੰਡ ਲੱਗਣ ਲੱਗ ਪੈਂਦੀ। ਚਲੋ, ਇੱਕ, ਦੋ, ਤਿੰਨ, ਚਲੋ। ਅੱਗੇ ਨਹੀਂ ਹੋਣਾ, ਅੱਗੇ ਨਹੀਂ ਹੋਣਾ। ਚੱਲ, ਚੱਲ, ਚੱਲ। ਓਏ, ਇਹ ਇਦਾਂ ਨਹੀਂ ਕਰਨਾ, ਇਦਾਂ ਥੋੜ੍ਹੀ ਕਰਨਾ, ਤੂੰ ਤੇ ਮਾਰਦਾ ਵਾ। ਚਲੋ, ਚਲੋ, ਨਹੀਂ, ਮੈਂ ਹੁਣ ਕਰਦਾ ਵਾਂ। ਇੱਕ, ਦੋ, ਤਿੰਨ। ਇੱਕ ਤੇ ਇੱਕ ਦੂਜੇ ਨੂੰ ਮਾਰਨਾ ਨਹੀਂ, ਸਿੱਧੇ ਭੱਜਣਾ। ਚਲੋ, ਚਲੋ, ਮੈਂ ਕਰਦਾ ਇਹ ਇੱਕ। ਚਲੋ, ਰੈਡੀ ਹੋ ਜਾਓ। ਨਹੀਂ, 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 ਇੱਕ ਇਦਾਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ ਭਾਈ, ਇਦਾਂ ਨਹੀਂ। ਇੱਕ ਦੇ ਇਕੱਠੇ ਖੜੋ ਇੱਕ ਹੀ ਵਾਰੀ। ਕੁੰਵਰ।
ਨਹੀਂ, ਤੇਰੀ ਵਾਰੀ ਹੋ ਗਈ ਨਾ, ਤੂੰ ਭੱਜ।
ਨਹੀਂ, ਮੈਂ ਕਰੂੰਗਾ ਇੱਕ, ਦੋ, ਤਿੰਨ, ਤੁਸੀਂ ਭੱਜਿਓ ਚੰਗਾ। ਚਲੋ, ਨਹੀਂ, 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 ਫਿਰ ਮੈਂ ਵੀ ਭੱਜੂੰਗਾ। ਚਲੋ ਉਧਰੋਂ, ਮੈਂ ਤੁਹਾਡੀ ਨਾਲੇ ਵੀਡੀਓ ਬਣਾਊਂਗਾ। ਕਿੱਧਰ? ਚਲੋ।
ਮਾਰੀ ਰਹਿਣ ਗੋ।
ਚਲੋ।
ਤੂੰ ਬਸ।
ਨਹੀਂ, ਨਹੀਂ, ਤੁਸੀਂ ਭੱਜੋ, ਤੁਸੀਂ ਭੱਜੋ। ਨਹੀਂ, ਤੁਸੀਂ ਦੋਨੋਂ ਭੱਜੋ, ਫਿਰ ਮੈਂ ਭੱਜੂੰਗਾ, ਫਿਰ ਮੇਰੀ ਵਾਰੀ। ਚਲੋ, ਇੱਕ, ਦੋ, ਤਿੰਨ। ਚਲੋ, ਚਲੋ, ਲੱਗ ਜੂ ਪਤਾ ਕੌਣ ਜ਼ਿਆਦਾ ਭੱਜਦਾ। ਸ਼ਾਬਾਸ਼। ਤੂੰ ਫਿਰ ਚੀਟਿੰਗ ਕਰਦਾ ਏਂ, ਰਾਹ 'ਚ ਤੇ ਮਾਰਦਾ ਏਂ, ਤਾਂ ਹੀ ਤੇਰੇ ਇਦਾਂ ਹੋਇਆ। ਭੱਜ ਲੈ ਅਜੇ ਵੀ। ਭੱਜੋ, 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 ਕੌਣ ਜ਼ਿਆਦਾ ਭੱਜਦਾ? ਭੱਜੋ, ਭੱਜੋ, ਭੱਜੋ। ਗੇਟ ਤੱਕ ਜਾਣਾ, ਗੇਟ ਤੱਕ, ਉਹ ਸ਼ੈੱਡ ਦੇ ਗੇਟ ਤੱਕ।
<laughs> ਹੁੱਸ ਗਿਆ। ਉਹ ਵੇਖ ਲਾ ਕੁਵਰ ਕਿੱਥੇ ਚਲੇ ਗਿਆ ਈ। ਉਹ ਵੇ ਕਿੱਥੇ ਭੱਜ ਗਿਆ ਈ। ਤੂੰ ਰੋਜ਼ ਈ ਬਹਿੰਦਾ ਜਾਨਾ। ਜਾ ਓਏ ਮਨਤੇਜ।
ਮੈਂ ਛੱਡ ਦਿਆ ਜੀ।
ਹੈਂ? ਉਹ ਵੇਖ ਗੁਰ, ਉਹ ਆਪਣਾ ਕੁਵਰ ਕਿੱਥੇ ਚਲੇ ਗਿਆ? ਉਹ ਵੇ ਪਹੁੰਚ ਗਿਆ ਲਿਆ ਸ਼ੈੱਡ ਕੋਲ। ਓ ਤੂੰ ਪਿੱਛੇ ਰਹਿ ਗਿਆ, ਪਿੱਛੇ ਰਹਿ ਗਿਆ। ਮਨਤੇਜ ਪਿੱਛੇ ਰਹਿ ਗਿਆ। ਭੱਜ, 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 ਲੱਗ ਜੂ ਪਤਾ। ਉਹ ਤੇਰੀ ਪੈਂਟ ਡਿੱਗ ਜਾਣੀ ਓਨੇ ਚਿਰ ਨੂੰ ਓਏ। ਉਹ ਪੈਂਟ ਡਿੱਗ ਗਈ ਤੇਰੀ। ਜਾ ਓਏ ਮਨਤੇਜ, ਤੇਰੀ ਪੈਂਟ ਡਿੱਗ ਗਈ ਥੱਲੇ। ਆ ਜਿੱਤ ਗਿਆ, ਜਿੱਤ ਗਿਆ, ਕੁਵਰ ਜਿੱਤ ਗਿਆ ਵੀ।